ਕਿਉਂਕਿ ਤੁਸੀਂ ਇਲੈਕਸ਼ਨ ਰਿਫਾਰਮਸ ਦੇ ਵਿੱਚ ਕੰਮ ਕੀਤਾ ਵਾ ਜਾਂ ਇਲੈਕਸ਼ਨ ਰਿਫਾਰਮਸ ਦੇ ਉੱਪਰ ਕੰਮ ਕੀਤਾ ਵਾ, ਮੈਂ ਅੱਜ ਗੱਲ ਕਰ ਰਿਹਾ ਵਾਂ ਸਿਆਸੀ ਪਾਰਟੀਆਂ ਦੀ। ਸਿਆਸੀ ਪਾਰਟੀਆਂ ਜਿਹੜੀਆਂ ਵਾ, ਉਹ ਜਿਹੜਾ ਮੁਲਕ ਦਾ ਸੰਵਿਧਾਨ ਆ ਉਹਦੀ ਰੱਖਿਆ ਕਰਨ ਦੀ ਗੱਲ ਤੇ ਕਰਦੀਆਂ ਵਾ, ਪਰ ਮੈਂ ਵੇਖਿਆ ਵਾ ਕਿ ਜਿਹੜਾ ਉਹਨਾਂ ਦਾ ਆਪਣਾ ਸੰਵਿਧਾਨ ਹੈ, ਹਰ ਪਾਰਟੀ ਦਾ ਆਪਣਾ ਆਪਣਾ ਕਨਸਟੀਟਿਊਸ਼ਨ ਹੁੰਦਾ, ਜਿਹੜਾ ਉਹਨਾਂ ਨੇ ਇੱਕ ਕਾਪੀ ਜਿਹੜੀ ਆ ਉਹ ਚੋਣ ਕਮਿਸ਼ਨ ਨੂੰ ਵੀ ਦਿੱਤੀ ਹੁੰਦੀ ਆ, ਉਹਦੀ ਪਾਲਣਾ ਉਹ ਸ਼ਾਇਦ ਪਾਰਟੀਆਂ ਨਹੀਂ ਕਰਦੀਆਂ।
ਜੀ ਜੀ ਬਿਲਕੁਲ
ਤੁਹਾਡੀ ਕੀ ਜਾਣਕਾਰੀ ਆ?
ਜੀ ਸਰ, ਦੇਖੋ, ਕੋਈ ਵੀ ਆਰਗੇਨਾਈਜੇਸ਼ਨ ਜਾਂ ਇੰਸਟੀਟਿਊਸ਼ਨ ਹੈ ਤਾਂ ਉਹਦੇ ਵਰਕਿੰਗ ਦੇ ਲਈ ਕੁਝ ਸੈੱਟ ਨਿਯਮ ਤੇ ਸੈੱਟ ਫਾਰਮੈਟ ਹੁੰਦੇ ਹੈ।
ਹੂੰ ਹੂੰ
ਇਸੇ ਤਰ੍ਹਾਂ ਹਿੰਦੁਸਤਾਨ ਦੇ ਵਿੱਚ ਜੇ ਕੋਈ ਪੋਲੀਟੀਕਲ ਪਾਰਟੀ ਬਣਾਉਣੀ ਹੈ ਤਾਂ ਉਹਦਾ ਇੱਕ ਕਨਸਟੀਟਿਊਸ਼ਨ ਹੁੰਦਾ ਹੈ, ਉਹਦੇ ਅਕੋਰਡਿੰਗਲੀ ਹੀ ਉਹਨਾਂ ਦੀ ਉਹ ਆਰਗੇਨਾਈਜੇਸ਼ਨ, ਜਿਹੜੀ ਪੋਲੀਟੀਕਲ ਪਾਰਟੀ ਜਿਹਨੂੰ ਅਸੀਂ ਕਹਿੰਦੇ ਆ, ਉਹ ਆਰਗੇਨਾਈਜੇਸ਼ਨ ਨੂੰ ਕੰਮ ਕਰਨਾ ਪੈਂਦਾ ਹੈ।
ਹੂੰ ਜੀ।
ਤਾਂ ਉਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਨਿਯਮ ਹੁੰਦੇ ਆ ਮੈਂਬਰ ਬਣਨ ਦੇ ਲਈ ਤੋਂ ਲੈ ਕੇ ਕਿਸ ਤਰ੍ਹਾਂ ਉਹਨਾਂ ਨੇ ਵਰਕ ਕਰਨਾ ਹੈ, ਕਿਸ ਤਰ੍ਹਾਂ ਉਹਨਾਂ ਦੇ ਜੋ ਪੋਲੀਟੀਕਲ ਪਾਰਟੀ ਆਰਗੇਨਾਈਜੇਸ਼ਨ ਹੈ ਜਿਹੜੀ, ਉਹਦੇ ਨੁਮਾਇੰਦੇ ਚੁਣੇ ਜਾਣਗੇ ਜਾਂ ਮੈਂਬਰਾਂ ਦੇ ਵਿੱਚੋਂ ਹੀ, ਕਿਉਂ ਜੋ ਜਦੋਂ ਆਰਗੇਨਾਈਜੇਸ਼ਨ ਨੂੰ ਚਲਾਉਣਾ ਹੈ ਤਾਂ ਉਹ ਮੈਂਬਰਸ ਦੇ ਵਿੱਚੋਂ ਹੀ ਅਸੀਂ ਨੁਮਾਇੰਦੇ ਅੱਗੇ ਚੁਣਦੇ ਹਾਂ, ਜਿਹੜੇ ਕੋਈ ਪਾਰਟੀ ਪ੍ਰੈਜ਼ੀਡੈਂਟ ਬਣਦੇ ਆ ਜਾਂ ਐਮਐਲਏ ਦੀ ਇਲੈਕਸ਼ਨ ਲੜਦੇ ਨੇ।
ਹੂੰ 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 ਜੀ।
ਤਾਂ ਜਦੋਂ ਅਸੀਂ ਅਸੀਂ ਪ੍ਰੋਮੀਨੈਂਟ ਚਾਰ ਪਾਰਟੀਆਂ ਦਾ ਪੋਲੀਟੀਕਲ ਕਨਸਟੀਟਿਊਸ਼ਨ ਦੇਖ ਰਹੇ ਸੀਗੇ, ਪੋਲੀਟੀਕਲ ਪਾਰਟੀਆਂ ਦਾ, ਤਾਂ ਕਾਂਗਰਸ, ਬੀਜੇਪੀ, ਕਿਉਂ ਜੋ ਅਸੀਂ ਪੰਜਾਬ ਦੇ ਵਿੱਚ ਆ ਤਾਂ ਆਮ ਆਦਮੀ ਪਾਰਟੀ ਐਂਡ ਅਕਾਲੀ ਦਲ।
ਹੂੰ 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 ਓਕੇ।
ਤਾਂ ਇਹਦੇ ਵਿੱਚੋਂ ਇੱਕ ਬੜੀ ਹੀ ਇੰਟਰਸਟਿੰਗ ਚੀਜ਼ ਇੱਕ ਨਿਕਲ ਕੇ ਆਈ ਜਦੋਂ ਅਸੀਂ ਇਹਨਾਂ ਦਾ ਕਨਸਟੀਟਿਊਸ਼ਨ ਪੜ੍ਹ ਰਹੇ ਸੀ, ਕਿਉਂ ਜੋ ਅਸੀਂ ਨੇ ਸ਼ਰਾਬ ਤੇ ਕਾਫੀ ਕੰਮ ਕੀਤਾ ਹੈ।
ਹਾਂ ਹਾਂ
ਪੀਪਲ ਫਾਰ ਟਰਾਂਸਪੇਰੈਂਸੀ ਨੇ ਅਸੀਂ ਇੱਕ ਪੰਜਾਬ ਦੇ ਵਿੱਚ ਮੁਹਿੰਮ ਸ਼ੁਰੂ ਕੀਤੀ ਸੀਗੀ, ਪੰਚਾਇਤਾਂ ਜਿਹੜੀਆਂ ਨੇ ਉਹ ਆਪਣੇ ਪਿੰਡਾਂ ਦੇ ਵਿੱਚ ਅਲਕੋਹਲ ਜਿਹੜੀ ਹੈ ਉਹਨੂੰ ਪ੍ਰੋਹਿਬਿਟ ਕਰ ਸਕਦੀਆਂ ਸੀ, ਸੈਲਫ ਇੰਪੋਜ਼ਡ ਪ੍ਰੋਹਿਬਿਸ਼ਨ ਸੀਗੀ।
ਹੂੰ ਹੂੰ
ਤਾਂ ਉਹ ਚੋਂ ਇੱਕ ਗੱਲ ਨਿਕਲ ਕੇ ਆਉਂਦੀ ਹੈ ਕਿ ਤਿੰਨ ਪੋਲੀਟੀਕਲ ਪਾਰਟੀਆਂ, ਅਕਾਲੀ ਦਲ ਜਿਹੜੀ ਪੰਥਕ ਪਾਰਟੀ ਹੈ, ਕਾਂਗਰਸ ਜਿਹੜੀ ਸਭ ਤੋਂ ਪੁਰਾਣੀ ਪਾਰਟੀ ਹੈ ਔਰ ਆਮ ਆਦਮੀ ਪਾਰਟੀ ਜਿਹਦਾ ਅੱਜ ਪੰਜਾਬ ਦੇ ਵਿੱਚ ਸ਼ਾਸਨ ਹੈ, ਦੋ ਪਾਰਟੀਆਂ 'ਚ ਕਲੀਅਰ ਲਿਖਿਆ ਗਿਆ ਕਿ ਇਹਨਾਂ ਦੇ ਮੈਂਬਰ ਸ਼ਰਾਬ ਨਹੀਂ ਪੀਣਗੇ।
ਹੂੰ ਹੂੰ
ਤੀਜੀ ਜਿਹੜੀ ਪਾਰਟੀ ਹੈ ਆਮ ਆਦਮੀ ਪਾਰਟੀ, ਉਹ ਚ ਹੈ ਕਿ ਡਰੰਕਨ ਬਿਹੇਵੀਅਰ ਤੇ ਇੰਟੌਕਸੀਕੇਟਿੰਗ ਡਰੱਗਸ ਨਹੀਂ ਯੂਜ਼ ਕਰਨਗੇ।
ਅੱਛਾ, ਮਤਲਬ ਡਰੰਕਨ ਬਿਹੇਵੀਅਰ ਪਬਲਿਕ ਦੇ ਵਿੱਚ ਨਜ਼ਰ ਨਹੀਂ ਆਉਣਾ ਚਾਹੀਦਾ।
ਐਗਜ਼ੈਕਟਲੀ।
ਪਰ ਉਹਨਾਂ ਦੇ ਤੇ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਮੇਰੇ ਖਿਆਲ ਕੋਈ ਬੜੇ ਸੀਨੀਅਰ ਲੀਡਰ ਜਿਹੜੇ ਨੇ ਉਹ ਆਪ ਡਰੰਕਨ ਸਟੇਟ ਦੇ ਵਿੱਚ ਵੇਖੇ ਗਏ ਆ।
ਸਰ ਦੇਖੋ, ਅਸੀਂ ਗੱਲ ਜਿਹੜੀ ਕਰਨੀ ਚਾਹੁੰਦੇ ਆ ਇਹਨੂੰ ਇਹ ਤੋਂ ਸ਼ੁਰੂ ਕਰ ਰਹੇ ਆ ਕਿ ਜਦੋਂ ਇੱਕ ਤੁਸੀਂ ਇੱਕ ਨਿਯਮ ਬਣਾਤਾ, ਕਾਂਗਰਸ ਪਾਰਟੀ ਦਾ ਜਿਹੜਾ ਫਾਰਮ ਹੈ, ਤੁਹਾਨੂੰ ਮੈਂਬਰ ਬਣਨ ਦੇ ਲਈ ਇੱਕ ਫਾਰਮ ਭਰਨਾ ਪੈਂਦਾ ਹੈ, ਉਹ ਫਾਰਮ ਦੇ ਵਿੱਚ ਡੈਕਲੇਰੇਸ਼ਨ ਹੈ, ਡੈਕਲੇਰੇਸ਼ਨ ਚ ਵਰਡਿੰਗ ਹੈ ਕਿ I shall abstain from drinking.
ਹੂੰ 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 ਸੋ ਇਹ ਫਿਰ ਪਾਰਟੀਆਂ ਲਿਖ ਕੇ ਸਭ ਕੁਝ ਇਹ ਭੁੱਲ ਹੀ ਗਈਆਂ।
ਤੁਸੀਂ ਸਰ, ਭੁੱਲ ਨਹੀਂ ਗਈਆਂ, ਇਹਨਾਂ ਨੂੰ ਪਤਾ ਵੀ ਅਸੀਂ ਜਿਹੜੇ ਨਾਗਰਿਕ ਆ ਨਾ ਜੀ, ਅਸੀਂ ਬੁੱਧੂ ਆ,
ਹਾਂ,
ਅਸੀਂ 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 ਇਹਨਾਂ ਦੇ ਹਰ ਚੀਜ਼ ਨੂੰ ਮਾਫ ਕਰ ਦਿੰਦੇ ਆ।
ਚਲੋ ਇੱਕ ਤੇ ਇਹ ਸ਼ਰਾਬ ਦੀ ਗੱਲ ਹੋ ਗਈ। ਜੇ ਆਪਾਂ ਕਾਂਗਰਸ ਪਾਰਟੀ ਲਈਏ ਤੇ ਉਹਨਾਂ ਦੇ ਸੰਵਿਧਾਨ 'ਚ ਹੋਰ ਕੀ ਇਹੋ ਜਿਹੀ ਚੀਜ਼ ਲਿਖੀ ਹੈ ਜਿਹੜੀ ਤੁਹਾਨੂੰ ਲੱਗਦਾ ਵਾ ਵੀ ਉਲੰਘਣਾ ਕਰ ਰਹੇ ਹੋ?
ਜੀ ਸਰ, ਉਹਨਾਂ ਦੀ ਦੇਖੋ, ਪਤਾ ਕੀ ਹੈ, ਸਾਡਾ ਇਹ ਇਸ਼ੂ ਨਹੀਂ ਹੈ ਕਿ ਉਲੰਘਣਾ ਕਰਦੇ। ਅਸੀਂ ਕਹਿੰਦੇ ਵੀ ਜੇ ਤੁਹਾਨੂੰ ਇਹ ਰਿਲੀਵੈਂਟ ਨਹੀਂ ਲੱਗਦੇ, ਤੁਸੀਂ ਅਮੈਂਡ ਕਰ ਦਿਓ। ਉਹਨਾਂ ਨੇ ਲਿਖਿਆ ਗਿਆ ਹੈ ਔਰ ਡਿਕਲੇਰੇਸ਼ਨ ਚ ਹੈ, ਜਿਹੜਾ ਫਾਰਮ ਹੈ ਇਹਨਾਂ ਦਾ, ਉੱਤੇ ਡਿਕਲੇਰੇਸ਼ਨ ਚ ਹੈ ਕਿ ਜਿਹੜਾ ਇਹਨਾਂ ਦਾ ਮੈਂਬਰ ਹੋਊਗਾ, he will be habitual khadi wearer, ਮਤਲਬ ਖਾਦੀ ਨੂੰ ਪਹਿਨੂਗਾ, ਹੈਬਚੁਅਲੀ ਖਾਦੀ ਪਹਿਨਦਾ ਹੋਊਗਾ।
ਇਹ ਪੁਰਾਣੇ ਜ਼ਮਾਨੇ 'ਚ ਤੇ ਹੁੰਦੇ ਸੀਗੇ ਬਹੁਤ ਸਾਰੇ ਖਾਦੀ ਵਾਲੇ, ਖਾਦੀ ਪਾ ਕੇ ਆਉਂਦੇ ਸੀ ਕਾਂਗਰਸ ਵੇਲੇ, ਹੁਣ ਤੇ ਨਜ਼ਰ ਨਹੀਂ ਆਉਂਦੇ।
ਸਰ, ਹੁਣ ਤਾਂ ਉਹ ਜਿਹੜੇ ਏਸਿਸ ਦੇ ਜੁੱਤੇ ਜਾਂ ਹੋਰ ਆਉਂਦੀਆਂ ਖਬਰਾਂ ਕਿ ਮਹਿੰਗੇ ਜੁੱਤੇ, ਮਹਿੰਗੀਆਂ ਟੀ-ਸ਼ਰਟਾਂ ਪਹਿਨਦੇ ਆ, ਸਾਨੂੰ ਉਹਨਾਂ ਚੀਜ਼ਾਂ 'ਚ ਆਪੱਤੀ ਨਹੀਂ ਹੈ, ਹਰ ਇੱਕ ਬੰਦੇ ਦਾ ਆਪਣਾ ਰਾਈਟ ਹੈ। ਪਰ ਦ ਪੁਆਇੰਟ is ਨਾ, ਤੁਸੀਂ ਭਾਰਤ ਦੇ ਕਨਸਟੀਟਿਊਸ਼ਨ ਦੀ ਗੱਲ ਕਰ ਰਹੇ ਹੋ ਕਿ ਅਸੀਂ ਇਹਨੂੰ ਬਚਾਉਣਾ ਹੈ, ਤਾਂ ਤੁਹਾਡਾ ਕਨਸਟੀਟਿਊਸ਼ਨ ਕਿੱਥੇ ਪਿਆ?
ਹਾਂ ਹਾਂ ਹਾਂ
ਤੁਸੀਂ ਆਪਣਾ ਕਨਸਟੀਟਿਊਸ਼ਨ ਤਾਂ ਪਹਿਲਾਂ ਬਚਾਓ ਨਾ ਜੀ। ਤੁਸੀਂ ਭਾਰਤ ਦਾ ਕਨਸਟੀਟਿਊਸ਼ਨ ਤਾਂ ਬਾਅਦ ਚ ਬਚਾਈਓ, ਪਹਿਲਾਂ ਆਪਣਾ ਕਨਸਟੀਟਿਊਸ਼ਨ ਬਚਾਓ।
ਸੋ ਆਮ ਆਦਮੀ ਪਾਰਟੀ ਜਦੋਂ ਹੋਂਦ ਚ ਆਈ ਸੀ ਤੇ ਇਹ ਸਵਰਾਜ ਦੀ ਗੱਲ ਕਰਦੇ ਸੀ, ਸਵਰਾਜ ਬਾਰੇ ਕੋਈ ਜ਼ਿਕਰ ਹੈ ਉਹਨਾਂ ਦੇ ਸੰਵਿਧਾਨ ਦੇ ਵਿੱਚ?
ਸਰ, ਸਵਰਾਜ ਦਾ ਛੱਡੋ ਸਰ, ਇਹਨਾਂ ਦਾ ਲੋਕਪਾਲ ਦਾ ਜ਼ਿਕਰ ਹੈ, ਲੋਕ ਆਯੁਕਤ ਦਾ ਜ਼ਿਕਰ ਜ਼ਿਕਰ ਹੈ।
ਹੂੰ
ਸਿੰਪਲੀ ਕੀ ਹੈ, ਹਰ ਚੀਜ਼ ਦੇਖੋ ਜੋ ਪੇਪਰ ਤੇ ਹੈ, ਪੇਪਰ ਤੇ ਬੜਾ ਡੈਮੋਕ੍ਰੈਟਿਕ ਲੱਗਦੀਆਂ ਨੇ ਪੋਲੀਟੀਕਲ ਪਾਰਟੀਆਂ।
ਹੂੰ ਹੂੰ
ਮੈਂ ਬੀਜੇਪੀ ਤੇ ਆਨਾ, ਬੀਜੇਪੀ 'ਚ ਬੜੀ ਇੰਟਰਸਟਿੰਗ ਚੀਜ਼ ਹੈ, ਉਹ 'ਚ ਅਲੱਗ-ਅਲੱਗ ਇਕਾਈਆਂ ਨੇ ਇਹਨਾਂ ਦੀਆਂ ਬੀਜੇਪੀ ਦੀਆਂ।
ਹੂੰ ਹੂੰ
ਮੰਡਲ ਕਮੇਟੀ,
ਸਭ ਤੋਂ ਹੇਠਲਾ ਹੇਠਲਾ ਲੈਵਲ ਮੰਡਲ ਕਮੇਟੀ ਹੁੰਦੀ ਹੈ।
ਹਾਂ, ਉਹ ਤੋਂ ਵੀ ਨੀਚੇ ਵੀ ਹੈ ਜੀ, ਲੋਕਲ ਕਮੇਟੀ, ਮੰਡਲ ਕਮੇਟੀ, ਠੀਕ ਹੈ, ਡਿਸਟ੍ਰਿਕਟ ਕਮੇਟੀ, ਫਿਰ ਅੱਗੇ
ਹੂੰ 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 ਜੀ।
ਜੇ ਤੁਹਾਨੇ ਮੰਡਲ ਕਮੇਟੀ ਦਾ ਮੈਂਬਰ ਬਣਨਾ ਹੈ ਤਾਂ ਤੁਹਾਨੂੰ ਇਲੈਕਸ਼ਨ ਲੜਨੇ ਪੈਣਗੇ ਉਹਦੇ ਲਈ।
ਹੂੰ ਓਕੇ।
ਔਰ ਮੰਡਲ ਕਮੇਟੀ ਦੇ ਇਲੈਕਸ਼ਨ ਉਹ ਬੰਦਾ ਲੜ ਸਕਦਾ ਜਿਹੜਾ ਇਹਨਾਂ ਦਾ ਐਕਟਿਵ ਮੈਂਬਰ ਹੈ, ਤਿੰਨ ਸਾਲ ਪੁਰਾਣਾ ਮੈਂਬਰ ਹੈ ਬੀਜੇਪੀ ਦਾ।
ਓ ਅੱਛਾ।
ਠੀਕ ਹੋ ਗਿਆ ਸਰ। ਫਿਰ ਇਹ ਜਿਹੜੇ ਮੰਡਲ ਵਾਲੇ ਨੇ, ਇਹ ਅੱਗੇ ਡਿਸਟ੍ਰਿਕਟ ਵਾਲਿਆਂ ਨੂੰ ਚੁਣਦੇ ਆ, ਡਿਸਟ੍ਰਿਕਟ ਵਾਲੇ ਅੱਗੇ, ਮਤਲਬ ਇੱਕ ਪ੍ਰਕਿਰਿਆ ਪੂਰੀ ਦੀ ਪੂਰੀ।
ਸੋ ਮਤਲਬ ਇਹ ਆ ਵੀ ਇਹ ਸਾਰੀਆਂ ਪਾਰਟੀਆਂ ਹੀ ਆਪਣੇ ਸੰਵਿਧਾਨ ਦੀ ਉਲੰਘਣਾ ਕਰਦੀਆਂ ਵਾ ਔਰ ਫਿਰ ਸੰਵਿਧਾਨ ਬਦਲਦੀਆਂ ਵੀ ਨਹੀਂ ਗੀਆਂ।
ਮੈਂ ਹੁਣ
ਪਰ ਇਹ ਜੋ ਤੁਸੀਂ ਮੈਨੂੰ ਦੱਸ ਰਹੇ ਜੇ, ਇਹਦੇ ਬਾਰੇ ਤੁਸੀਂ ਕਦੀ ਪਾਰਟੀਆਂ ਨੂੰ ਲਿਖਿਆ ਜਾਂ ਤੁਸੀਂ ਚੋਣ ਕਮਿਸ਼ਨ ਨੂੰ ਚਿੱਠੀ ਲਿਖੀ ਕੋਈ?
ਸਰ, ਮੈਂ ਇਹਨਾਂ ਨੂੰ ਪਾਰਟੀਆਂ ਨੂੰ ਸਾਰੀਆਂ ਨੂੰ ਲਿਖਿਆ ਸੀ ਸਰ। ਇਹ ਛੋਟੇ ਛੋਟੇ ਬੰਦਿਆਂ ਨੂੰ, ਸਾਨੂੰ ਸਿਟੀਜ਼ਨ ਦੀ ਦਿੱਕਤ ਇਹ ਹੈ, ਸਿਟੀਜ਼ਨ ਨੂੰ ਤਾਂ ਬੰਦਾ ਥੋੜੀ ਸਮਝਦੇ ਆ ਜੀ ਇਹ।
ਹੂੰ
ਜੇ ਕੋਈ ਤੁਸੀਂ ਕਿਸੇ ਪੋਜੀਸ਼ਨ ਤੇ ਹੋ, ਮੈਂ ਕਈ ਬੰਦਿਆਂ ਨੂੰ ਕਹਿੰਦਾ, ਮੈਨੂੰ ਉਹ ਪੁੱਛਣਗੇ ਤੁਸੀਂ ਕੀ ਕੰਮ ਕਰਦੇ ਹੋ, ਕੀ ਹੋ, ਮੈਂ ਦੱਸਦਾ ਜੀ ਸਿਟੀਜ਼ਨ ਆ ਮੈਂ,
ਹੂੰ
ਹੈ ਨਾ। ਸਿਟੀਜ਼ਨ ਦੀ ਵੈਲਿਊ ਹੀ ਨਹੀਂ ਹੈ ਇਸ ਦੇਸ਼ 'ਚ,
ਸੋ ਤੁਹਾਨੂੰ ਜਵਾਬ ਨਹੀਂ ਆਇਆ ਕਿਸੇ ਤੋਂ?
ਕੋ ਕੋਈ ਜਵਾਬ ਨਹੀਂ ਸਰ।
ਸੋ ਜੇ ਆਪਾਂ, ਲਾਸਟ ਸਵਾਲ ਹੈ ਮੇਰਾ ਕਮਲ, ਜੇ ਆਪਾਂ ਪਾਰਟੀਆਂ ਦੇ ਵਿੱਚ ਅੰਦਰੂਨੀ ਡੈਮੋਕ੍ਰੇਸੀ ਲੈ ਕੇ ਆਉਣੀ ਹੈ ਜਿਹਦੇ ਨਾਲ ਮੁਲਕ ਦੀ ਡੈਮੋਕ੍ਰੇਸੀ 'ਚ ਬਿਹਤਰੀ ਆਊਗੀ, ਤੇ ਤੁਹਾਡੇ ਕੀ ਸੁਝਾਅ ਹੋਣਗੇ? ਇੱਕ, ਦੋ, ਤਿੰਨ।
ਸਰ ਦੇਖੋ, ਇਹ ਇਹ ਪਾਰਟੀਆਂ ਨੇ ਦੇਖਣਾ, ਕਿਸੇ ਵੀ ਆਰਗੇਨਾਈਜੇਸ਼ਨ ਨੂੰ ਜਿਹਨੇ ਚਲਾਣਾ ਹੈ, ਉਹਨਾਂ ਨੇ ਦੇਖਣਾ ਕਿ ਉਹਨਾਂ ਨੇ ਆਪਣੀ ਆਰਗੇਨਾਈਜੇਸ਼ਨ ਨੂੰ ਕਿਸ ਤਰ੍ਹਾਂ ਚਲਾਣਾ ਹੈ।
ਹੂੰ
ਪਰ ਪੁਆਇੰਟ ਇਹ ਹੈ ਕਿ ਜਿਸ ਤਰ੍ਹਾਂ ਵੀ ਉਹਨਾਂ ਨੇ ਚਲਾਣਾ ਹੈ, ਤਾਂ ਉਹ ਜਿਹੜੀ ਚੀਜ਼ ਨੂੰ ਕਹਿੰਦੇ ਹੈ, ਕਹਿਣੀ ਤੇ ਕਥਨੀ ਦੇ ਵਿੱਚ ਫਰਕ ਨਾ ਹੋਵੇ।
ਹੂੰ
ਮੈਂ ਅਕਾਲੀ ਦਲ ਦਾ ਦੇਖ ਰਿਹਾ ਸੀ, ਉੱਥੇ ਹਰ ਇੱਕ ਜਗ੍ਹਾ ਤੇ ਇੱਕ ਬੜਾ ਖੂਬਸੂਰਤ ਪੰਜਾਬ ਦੇ ਵਿੱਚ ਵਰਡ ਸੀਗਾ, ਜੱਥਾ, ਜਥੇਦਾਰ।
ਹੂੰ
ਹੁਣ ਤੁਸੀਂ ਦੇਖੋਗੇ ਅਕਾਲੀ ਦਲ ਦੇ ਵਿੱਚ, ਇੱਕ ਪੰਥਕ ਪਾਰਟੀ ਹੈ, ਉੱਥੇ ਜਥੇਦਾਰ ਵਰਡ ਜਿਹੜਾ ਹੈ, ਹਰ ਇੱਕ ਉਹਨਾਂ ਦੇ ਸਰਕਲ ਦਾ, ਕਮੇਟੀ ਦਾ, ਹਰ ਚੀਜ਼ ਦੇ ਪਿੱਛੇ ਜੱਥਾ ਲਗਾਇਆ ਹੋਇਆ ਹੈ, ਪਰ ਉਹ ਚੀਜ਼ ਹੁਣ ਨਹੀਂ ਯੂਜ਼ ਕਰ ਰਹੇ।
ਹੂੰ ਹੂੰ
ਸੋ ਸਿੰਪਲ ਸੁਜੈਸ਼ਨ ਹੈ ਕਿ
ਸ਼ਾਇਦ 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 ਇਸੇ ਕਰਕੇ ਹੀ ਕਮਲ ਉਸ ਪਾਰਟੀ 'ਚ ਹੁਣ ਇਸ ਵੇਲੇ ਬੜਾ ਵੱਡਾ ਬਵਾਲ ਖੜਾ ਹੋਇਆ ਵਾ।
ਜੀ ਜੀ ਸਾਡਾ ਸਿੰਪਲ ਹੈ
ਉਹ ਨਾਨ ਜਥੇਦਾਰਾਂ ਨੇ ਸ਼ਾਇਦ ਪਾਰਟੀ ਨੂੰ ਟੇਕ ਓਵਰ ਕਰ ਲਿਆ। ਜਾਂਦੇ ਜਾਂਦੇ ਇਹ ਦੱਸੋ ਕਿ ਚੋਣ ਕਮਿਸ਼ਨ ਕੋਲ ਕਿੰਨੇ ਕੁ ਅਧਿਕਾਰ ਆ ਪਾਰਟੀਆਂ ਨੂੰ ਨੂੰ ਪਾਬੰਦ ਕਰਨ ਵਾਸਤੇ ਵੀ ਆਪਣਾ ਸੰਵਿਧਾਨ ਫੋਲੋ ਕਰੋ ਜਾਂ ਸੰਵਿਧਾਨ 'ਚ ਤਬਦੀਲੀ ਲਿਆਓ?
ਸਰ। ਸਰ ਦੇਖੋ, ਰਾਈਟਸ ਹੈਗਾ, ਪਰ ਉਹਨੂੰ ਇੰਪਲੀਮੈਂਟ, ਦੇਖੋ, ਅਸੀਂ ਇਲੈਕਸ਼ਨ ਕਮਿਸ਼ਨ ਨੂੰ ਕਿਉਂ ਜਾਣਨ ਲੱਗੇ?
ਹੂੰ
ਟੀ ਐਨ ਸੇਸ਼ਨ ਸਾਹਿਬ ਕਰਕੇ।
ਹੂੰ
ਉਹਨਾਂ ਨੇ ਇਲੈਕਸ਼ਨ ਕਮਿਸ਼ਨ ਦੀ ਇੱਕ ਹੋਂਦ ਲਿਆਂਦੀ, ਉਹਨਾਂ ਨੇ ਕੁਝ ਰੂਲਸ ਨੂੰ ਇੰਪਲੀਮੈਂਟ ਕਰਾਇਆ। ਰੂਲ ਤਾਂ ਉਹ ਤੋਂ ਪਹਿਲਾਂ ਵੀ ਸੀ, ਰੂਲ ਬਹੁਤ ਨੇ, ਪਰ ਉਹ ਤੇ ਸਟ੍ਰਿਕਟਲੀ ਐਕਸ਼ਨ ਲਿੱਤਾ ਜਾਂਦਾ ਹੈ ਜਾਂ ਨਹੀਂ ਲਿੱਤਾ ਜਾਂਦਾ ਇਲੈਕਸ਼ਨ ਕਮਿਸ਼ਨ ਉਹ ਚੀਜ਼ਾਂ ਨੂੰ।
ਹੂੰ
ਹੁਣ ਜੇ ਬੀਜੇਪੀ ਤੋਂ ਉਹਨਾਂ ਨੇ ਕਰਾਉਣਾ ਹੈ, ਜਿਹੜੀ ਰੂਲਿੰਗ ਪਾਰਟੀ ਹੈ, ਤਾਂ ਉਹ ਇਲੈਕਸ਼ਨ ਕਮਿਸ਼ਨ ਉਹਨਾਂ ਤੋਂ ਕਿਵੇਂ ਕਰਵਾਊਗਾ? ਜਿਹੜੀਆਂ ਪੋਲੀਟੀਕਲ ਪਾਰਟੀਆਂ ਆਰਟੀਆਈ ਦੇ ਅੰਦਰ ਆ ਗਈਆਂ ਸੀਗੀਆਂ, ਸੁਪਰੀਮ ਕੋਰਟ ਨੇ ਵੀ ਕਹਿਤਾ ਸੀਗਾ,
ਹੂੰ
ਇਲੈਕਸ਼ਨ ਕਮਿਸ਼ਨ ਜੇ ਨਹੀਂ ਕਰਦੀਆਂ ਤਾਂ ਕੈਂਸਲ ਕਰਦੇ ਇਹਨਾਂ ਦੀ ਕਿਸੇ ਦੀ ਰਿਕੋਗਨੀਸ਼ਨ।
ਸੋ ਇੱਕ ਇਲਾਜ ਤੇ ਇਹਦਾ ਇਹ ਵਾ ਕਿ ਆਰਟੀਆਈ ਦੇ ਅਧੀਨ ਹੋ ਜਾਣ ਜੇ ਪਾਰਟੀਆਂ, ਤੇ ਫਿਰ ਜਦੋਂ ਤੁਹਾਡੇ ਵਰਗੇ ਲੋਕੀ ਆਰਟੀਆਈ ਐਕਟਿਵਿਸਟ ਸਵਾਲ ਪੁੱਛਣਗੇ ਜਾਂ ਇਹ ਪੁਆਇੰਟ ਆਊਟ ਕਰਨਗੇ ਵੀ ਤੁਸੀਂ ਸੰਵਿਧਾਨ ਕਿਉਂ ਨਹੀਂ ਫੋਲੋ ਕਰਦੇ, ਤੇ ਉਹਨਾਂ ਨੂੰ ਜਵਾਬ ਦੇਣਾ ਪਊਗਾ ਫਿਰ।
ਸਰ ਮੈਂ ਤਾਂ ਉਲਟ ਕਹਿ ਰਿਹਾ, ਆਰਟੀਆਈ ਦੇ ਅੰਡਰ ਹੈਗੀਆਂ ਨੇ, ਸੁਪਰੀਮ ਕੋਰਟ ਕਰ ਚੁੱਕੀ ਹੈ ਇਹਨਾਂ ਨੂੰ,
ਹੂੰ
ਪਰ ਇਹ ਜਵਾਬ ਨਹੀਂ ਦਿੰਦੇ। ਇਹਨਾਂ ਨੇ ਅਪਾਇੰਟ ਹੀ ਨਹੀਂ ਕੀਤਾ, ਇਹ ਮੰਨਦੇ ਨਹੀਂ ਜੀ। ਸੁਪਰੀਮ ਕੋਰਟ ਫੇਰ ਲੜਾਈ ਨੂੰ ਲੈ ਗਏ।
ਓਕੇ।
ਇਹਨਾਂ ਕੋਲੇ ਰਿਸੋਰਸਿਸ, ਦੇਖੋ, ਇਹਨਾਂ ਨੂੰ ਸੈਲਫ ਐਨਾਲਾਈਜ਼ ਕਰਨਾ ਪਊਗਾ ਪਾਰਟੀਆਂ ਨੂੰ ਕਿ ਲੋਕਾਂ ਦੇ ਵਿੱਚ ਆਪਣਾ ਵਿਸ਼ਵਾਸ ਬਣਾਉਣ। ਅਸੀਂ ਇਹਨਾਂ ਨੂੰ ਕ੍ਰਿਟੀਸਾਈਜ਼ ਕਰਦੇ ਹਾਂ, ਲੋਕਾਂ ਦੇ ਵਿੱਚ ਪੋਲੀਟੀਕਲ ਪਾਰਟੀਆਂ ਨੂੰ।
ਸ਼ੋ
ਦੇਖੋ, ਮੈਂ ਥੋੜ੍ਹਾ ਛੋਟਾ ਜਿਹਾ ਤੋਂ ਕੰਟੈਕਸਟ ਤੋਂ ਬਾਹਰ ਜਾ ਰਿਹਾ। ਮੈਨੂੰ ਬਹੁਤ ਲੋਕ ਕਹਿੰਦੇ ਜੀ ਪੰਜਾਬ ਦੇ ਵਿੱਚ ਦੋ ਐਮਪੀ ਜਿੱਤ ਗਏ ਜਿਹੜੇ ਰੈਡੀਕਲ ਨੇ।
ਹੂੰ
ਮੈਂ ਉਹ ਰੈਡੀਕਲਿਜ਼ਮ ਦੀ ਜਿੱਤ ਨਹੀਂ ਮੰਨ ਰਿਹਾ, ਮੈਂ ਉਹ ਹਾਰ ਮੰਨ ਰਿਹਾ ਮੇਨ ਸਟ੍ਰੀਮ ਪੋਲਿਟਿਕਸ ਦੀ।
ਹੂੰ
ਸਾਡੇ ਪੰਜਾਬੀਆਂ ਨੂੰ ਜਦੋਂ ਕਿਤੇ ਵੀ ਕਿਤੇ ਵੀ ਇੱਕ ਛੋਟੀ ਜਿਹੀ ਵੀ ਰੇ ਆਫ ਹੋਪ ਦਿਖਦੀ ਹੈ, ਅਸੀਂ ਉਧਰ ਨੂੰ ਜਾਂਦੇ ਹਾਂ।
ਬਿਲਕੁਲ।
ਤਾਂ ਉਹ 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 ਜਿਹੜੀ ਹੈ ਉਹ ਹਾਰ ਹੈ ਮੇਨ ਸਟ੍ਰੀਮ ਪੋਲਿਟਿਕਸ ਦੀ, ਕਿ ਉਹਨਾਂ ਤੋਂ ਆਮ ਜਿਹੜੇ ਨਾਗਰਿਕ ਨੇ ਉਹਨਾਂ ਦਾ ਵਿਸ਼ਵਾਸ ਉੱਠ ਗਿਆ। ਜਿੱਥੇ ਵੀ ਸਾਨੂੰ ਕੋਈ ਰੇ ਆਫ ਹੋਪ ਦਿਖਦੀ ਹੈ, ਅਸੀਂ ਉਧਰ ਨੂੰ ਹੀ ਚਲੇ ਜਾਂਦੇ।